ਦਾ ਜਿਹੜੇ ਕਿਹਾ ਉਹਨਾਂ ਨੇ ਅਧਿਕਾਰ ਨਾ ਮਿਟਣ ਦੇਣਾ। ਬਾਬਾ ਸਾਹਿਬ ਕਿਹਾ ਕਰਦੇ ਸੀ ਵੀ ਮੇਰੀ ਜੈ ਜੈਕਾਰ ਕਰਨ ਦੀ ਬਜਾਏ, ਮੇਰਾ ਜਨਮ ਦਿਨ ਮਨਾਉਣ ਦੀ ਬਜਾਏ, ਅਗਰ ਮੇਰੇ ਸੰਵਿਧਾਨ ਨੂੰ ਸਾਂਭ ਕੇ ਰੱਖਿਆ, ਬਚਾ ਕੇ ਰੱਖਿਆ, ਤੇ ਮੈਂ ਸਦਾ ਹੀ ਜੀਂਦਾ। ਇਸ ਲਈ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਦਾ ਤਦੇ ਹੀ ਸਾਨੂੰ ਫਾਇਦਾ। ਅਸੀਂ ਪ੍ਰਣ ਕਰੀਏ ਕਿ ਬਾਬਾ ਸਾਹਿਬ, ਆ ਜਿਹੜੀ ਖੁਸ਼ਹਾਲੀ ਇਹ ਸੰਵਿਧਾਨ ਦੀ ਬਦੌਲਤ ਆਈ ਹੈ, ਆ ਜਿਹੜਾ ਵੋਟ ਦਾ ਅਧਿਕਾਰ ਹੈ, ਸਾਨੂੰ ਤੇ ਰੇਡੀਓ ਦਾ ਸੁੱਚ ਨੱਪਣ ਤੇ ਪਤਾ ਲੱਗਿਆ ਵੀ ਹਰ ਉਹ 21 ਸਾਲ ਦਾ ਇਨਸਾਨ ਵੋਟ ਬਣ ਗਈ ਹੈ। ਅਸੀਂ ਵੋਟ ਲਈ ਕੁਰਬਾਨੀ ਥੋੜ੍ਹੀ ਕੀਤੀ ਹੈ। ਅਸੀਂ ਵੀਤਨਾਮ, ਚਾਈਨਾ ਦੇ ਲੋਕਾਂ ਦੀ ਤਰ੍ਹਾਂ ਅਗਰ ਟੈਂਕਾਂ ਥੱਲੇ ਲੜ ਰਹੇ ਹੁੰਦੇ, ਅਗਰ 29 ਸਾਲ ਨੈਲਸਨ ਮੰਡੇਲੇ ਦੀ ਤਰ੍ਹਾਂ ਜੇਲ੍ਹ 'ਚ ਰਹੇ ਹੁੰਦੇ ਵੀ ਕਾਲੇ ਲੋਕਾਂ ਨੂੰ ਵੋਟ ਚਾਹੀਦੀ ਆ, ਤਾਂ ਸਾਨੂੰ ਵੋਟ ਦੀ ਕੁਰਬਾਨੀ ਦਾ ਪਤਾ ਲੱਗਦਾ? ਸਾਨੂੰ ਤੇ ਬੈਠਿਆਂ ਬਿਠਾਇਆਂ ਮਿਲ ਗਈ। ਜਦੋਂ ਜਵਾਹਰ ਲਾਲ ਨਹਿਰੂ ਤੇ ਰਜਿੰਦਰ ਪ੍ਰਸਾਦ ਨੂੰ ਬਾਬਾ ਸਾਹਿਬ ਨੇ ਸੰਵਿਧਾਨ ਫੜਾਇਆ, ਤਾਂ ਉਹ ਕਹਿੰਦੇ ਵੀ ਬਾਬਾ ਸਾਹਿਬ, ਤੁਹਾਡੀ ਨਿਗਾਹ ਵੀ ਘਟ ਗਈ, ਤੁਹਾਨੂੰ ਬਿਮਾਰੀਆਂ ਨੇ ਘੇਰ ਲਿਆ, ਸ਼ੂਗਰ ਵਰਗੀਆਂ ਨੇ, ਇਹ ਤੇ ਬੜੀ ਮਿਹਨਤ ਕੀਤੀ ਹੈ ਤੁਸੀਂ, ਵੀ ਇਹਦੇ ਵਿੱਚ ਕਿਹੜੀ ਖਾਸ ਗੱਲ ਲਿਖੀ ਹੈ? ਬਾਬਾ ਸਾਹਿਬ ਕਹਿੰਦੇ, ਖਾਸ ਗੱਲ ਇਹ ਲਿਖੀ ਹੈ ਵੀ ਅੱਜ ਤੋਂ ਬਾਅਦ ਰਾਜਾ ਰਾਣੀ ਦੇ ਪੇਟੋਂ ਜੰਮਣਾ ਮੈਂ ਬੰਦ ਕਰਤਾ, ਹੁਣ ਵੋਟਾਂ ਦੀ ਪੇਟੀ ਚੋਂ ਜੰਮਿਆ ਕਰੂ। ਮੇਰਾ ਸਮਾਜ ਇੱਕ ਦਿਨ ਇੱਕ ਸੋਚ ਬਣਾ ਲਊ, ਆਪਣਾ ਦੇਸ਼ ਵਿੱਚ ਰਾਜਾ ਬਣਾ ਸਕਦੇ ਹਾਂ। ਅਸੀਂ ਚੰਦ ਛਿੱਲੜਾਂ, ਚੰਦ ਪੈਸਿਆਂ, ਚੰਦ ਚੌਧਰੀਆਂ ਦੇ ਕਹੇ ਤੇ ਇਸ ਵੋਟ ਨੂੰ ਜਿਹੜਾ ਸਮਝਦੇ ਨਹੀਂ ਕੁਝ। ਨਹੀਂ ਤਾਂ ਕਿਹੜਾ ਤੁਹਾਡੇ ਦਰਵਾਜ਼ੇ ਤੇ ਆਉਂਦਾ? ਉਹ ਤਾਂ ਉਦੋਂ ਕਹਿੰਦੇ ਸੀਗੇ, ਵੋਟ ਉਹਦੀ ਬਣਾਓ ਜਿਹਦੇ ਕੋਲ 10 ਕਿੱਲੇ ਜ਼ਮੀਨ ਦੇ ਆ ਜਾਂ 10,000 ਬੈਂਕ 'ਚ ਆ। ਤੇ ਬਾਬਾ ਸਾਹਿਬ ਨੇ ਕਿਹਾ ਬਈ ਵੋਟ ਦੋ ਧਾਰੀ ਤਲਵਾਰ ਹੈ, ਅਗਰ ਇਹਦਾ ਸਹੀ ਇਸਤੇਮਾਲ ਕੀਤਾ ਦੁਸ਼ਮਣ ਦਾ ਗਲਾ ਕੱਟੇਗੀ, ਅਗਰ ਗਲਤ ਪ੍ਰਯੋਗ ਕੀਤਾ ਤੁਹਾਡਾ ਗਲਾ ਕੱਟੇਗੀ। ਵੋਟ ਦੀ ਰਾਖੀ ਇਸ ਤਰ੍ਹਾਂ ਕਰਨੀ ਹੈ ਜਿਸ ਤਰ੍ਹਾਂ ਆਪਣੀ ਮਾਂ ਤੇ ਭੈਣ ਦੀ ਇੱਜ਼ਤ ਦੀ ਰਾਖੀ ਕਰਦੇ ਆ। ਵੋਟ ਨੂੰ ਇੰਨੀ ਤਰਜੀਹ ਦਿੱਤੀ ਉਹਨਾਂ ਨੇ। ਵੋਟ ਉਹ ਐਟਮ ਬੰਬ ਹੈ ਜਿਹੜਾ ਤੁਹਾਡੇ ਰਸਤੇ 'ਚ ਆਏ ਦੁਸ਼ਮਣਾਂ ਦਾ ਮਲੀਆਮੇਟ ਕਰ ਸਕਦਾ।
ਐਵੇਂ ਹੀ ਮਿਲ ਗਏ? 18 ਅਗਸਤ 1932 ਨੂੰ ਪਹਿਲੀ ਵਾਰ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਔਰ ਬਾਬਾ ਸਾਹਿਬ ਅੰਬੇਡਕਰ ਜੀ, ਉਹਨਾਂ ਨੂੰ ਤਾਨੇ ਮਾਰੇ ਪਟੇਲ ਵਰਗਿਆਂ ਨੇ ਵੀ ਇਹ ਪਾਰਲੀਮੈਂਟ 'ਚ ਨਹੀਂ ਆ ਸਕਦਾ। ਬਾਬਾ ਸਾਹਿਬ ਨੇ ਜਵਾਬ ਦਿੱਤਾ ਵੀ ਆਪਣੀ ਜੁੱਤੀ ਦੀ ਨੋਕ ਨਾਲ ਮੈਂ ਖੋਲ੍ਹ ਕੇ ਆਇਆ ਜਦੋਂ ਸੰਵਿਧਾਨ ਸਭਾ ਦੀ ਕਮੇਟੀ ਦਾ ਮੈਂਬਰ ਬਣਿਆ, ਨਹੀਂ ਤੇ ਜਿੱਤਿਆ ਇਲਾਕਾ ਤੇ ਪਾਕਿਸਤਾਨ ਨੂੰ ਦੇ ਦਿੱਤਾ। ਲੇਕਿਨ ਅੱਜ ਜਿਹੜੇ ਜੈ ਜੈਕਾਰ ਕਰਦੇ ਆ ਨਾ, ਬਾਬਾ ਸਾਹਿਬ ਨੂੰ ਦੋ ਵਾਰ ਹਰਾਇਆ ਐਮਪੀ ਦੀ ਇਲੈਕਸ਼ਨ ਤੇ। ਜਿਹੜੀ ਬਾਬਾ ਸਾਹਿਬ ਨੇ VOTING ਦਿੱਤੀ ਅਧਿਕਾਰ ਸਾਨੂੰ, ਦੋ ਵਾਰ ਹਰਾਇਆ ਔਰ ਸਾਡੇ ਹੀ ਸਮਾਜ ਦੇ ਕੋਕੜੂਆਂ ਨੂੰ ਖੜੇ ਕਰਕੇ ਅੱਜ ਕਹਿੰਦੇ ਅਸੀਂ ਬਹੁਤ ਹਿਤੈਸ਼ੀ ਹਾਂ। ਇੱਕ ਗੱਲ ਖਤਮ ਕਰਕੇ ਬੰਦ ਕਰਾਂਗਾ। ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਸਾਡੇ ਕੋਲੋਂ ਚਲੇ ਗਏ, ਆਉਣਾ ਨਹੀਂ। ਬੰਬੇ ਦੇ ਮਾਨੀ ਭਵਨ ਦੇ ਵਿੱਚ ਗਾਂਧੀ ਨਾਲ ਮੁਲਾਕਾਤ ਹੋਈ। ਇਤਿਹਾਸ ਵੀ ਹੈ, ਗੀਤ ਵੀ ਹੈ। ਗਾਂਧੀ ਨੇ ਕਿਹਾ, ਬਾਬਾ ਸਾਹਿਬ, ਮੇਰੇ ਨਾਲ ਜਾਂ ਮੇਰੇ ਪਾਰਟੀ ਦੇ ਲੋਕਾਂ ਨਾਲ ਬੜੀ ਚਿੜ ਆ ਤੈਨੂੰ, ਅਸੀਂ ਤੇਰੇ ਸਮਾਜ ਲਈ 20 ਲੱਖ ਖਰਚਿਆ। ਕਿੱਡੀ ਜਗੀਰ ਲਵਾਤੀ ਨਾ, ਕਰੋੜਾਂ ਖਰਚਤਾ, 20 ਲੱਖ ਖਰਚਿਆ ਕਹਿੰਦੇ, ਪਰ 20 ਲੱਖ ਖਰਚਣ ਦੇ ਬਾਵਜੂਦ ਵੀ ਇਹ ਸਾਡੀ ਜੈ ਜੈਕਾਰ ਨਹੀਂ ਕਰਦੇ। ਤੇਰੇ ਸਮਾਜ ਦੇ ਲੋਕ ਦਲਿਤ ਜਿਹੜੇ ਨੇ, ਇਹ ਤੇਰੀ ਕਰਦੇ ਨੇ। ਉਹ ਕਹਿੰਦਾ, ਮਿਸਟਰ ਗਾਂਧੀ, ਸੁਣ ਕਿਉਂ ਕਰਦੇ ਨੇ। ਤੇਰੇ ਤੇ ਮੇਰੇ ਵਿੱਚ ਇੱਕ ਨਰਸ ਤੇ ਮਾਂ ਜਿੰਨਾ ਰੋਲ ਹੈ, ਫਰਕ ਹੈ। ਤੂੰ ਇੱਕ ਨਰਸ ਦਾ ਰੋਲ ਅਦਾ ਕਰ ਰਿਹਾ, ਕਿਉਂਕਿ ਨਰਸ ਨੂੰ ਉਹਦੇ ਬਦਲੇ ਤਨਖਾਹ ਮਿਲਦੀ ਹੈ, ਅਗਰ ਹਸਪੀਟਲ ਦੇ ਵਿੱਚ ਬੱਚੇ ਨੂੰ ਪਾਲਣ ਪੋਸ਼ਣ ਕਰਦੀ ਹੈ, ਸਾਂਭ ਸੰਭਾਲ ਕਰਦੀ ਹੈ। ਮੈਂ ਇੱਕ ਮਾਂ ਦਾ ਰੋਲ ਅਦਾ ਕਰ ਰਿਹਾ। ਮਾਂ ਇਸ ਕਰਕੇ ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ ਕਿ ਉਹਦੇ ਢਿੱਡ ਦਾ ਜਾਇਆ। ਤੇਰੇ ਤੇ ਮੇਰੇ ਵਿੱਚ ਇੰਨਾ ਫਰਕ ਹੈ। ਤੂੰ ਨਰਸ ਦਾ ਰੋਲ ਅਦਾ ਕਰ ਰਿਹਾ, ਮੈਂ ਇੱਕ ਮਾਂ ਦਾ ਰੋਲ ਅਦਾ ਕਰ ਰਿਹਾ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਦੂਰ ਕੀ ਜਾਣਾ, ਅੱਜ ਤੋਂ 50 ਸਾਲ ਪਹਿਲਾਂ, 45 ਸਾਲ ਪਹਿਲਾਂ, 1980 ਦਾ ਇਤਿਹਾਸ ਕੱਢ ਕੇ ਦੇਖ ਲਓ। ਅਖਬਾਰਾਂ, ਰੇਡੀਓ, ਟੈਲੀਵਿਜ਼ਨ, ਆਗੂਆਂ ਦੇ ਭਾਸ਼ਣ, ਕਦੀ ਕਿਸੇ ਨੇ ਅੰਬੇਡਕਰ ਨੂੰ ਯਾਦ ਕੀਤਾ? ਨਾ। ਮਜਬੂਰੀ ਬਣ ਗਈ। ਮਜਬੂਰੀ ਕਿਹਨੇ ਬਣਾਈ? ਸਲਾਮ ਹੈ ਉਸ ਬਜ਼ੁਰਗ ਨੂੰ, ਸਾਹਿਬ ਕਾਂਸ਼ੀ ਰਾਮ ਨੂੰ, ਜਿਨ੍ਹਾਂ ਨੇ ਮੁੜ ਜਿੰਦਾ ਕੀਤਾ ਬਾਬਾ ਸਾਹਿਬ ਨੂੰ। ਅੱਜ ਸਾਰੇ ਚੱਕੀ ਫਿਰਦੇ ਆ, ਕੋਈ ਕਹਿੰਦਾ ਫੋਟੋ ਲਾਉਣੀ ਹੈ। ਸਾਹਿਬ ਕਾਂਸ਼ੀ ਰਾਮ ਇਹ ਗੱਲ ਕਹਿੰਦੇ ਸੀ, ਮੈਨੂੰ ਯਾਦ ਹੈ, ਜਲੰਧਰ ਦੇ ਅੰਬੇਡਕਰ ਚੌਂਕ, ਨਕੋਦਰ ਰੋਡ, ਸਵੇਰੇ ਸਵੇਰੇ 6 ਦਸੰਬਰ ਦਾ ਦਿਨ ਸੀ। ਸਾਹਿਬ, ਅਸੀਂ ਵੀ ਨਾਲ ਸੀ, ਹਾਰ ਪਾਉਣ ਚਲੇ ਗਏ। 100-150 ਸਾਥੀ ਸੀਗੇ। ਉਹ ਕਹਿੰਦਾ, ਬਸ ਇੰਨੇ ਹੀ? ਕਹਿੰਦਾ, ਇੱਕ ਸਮਾਂ ਆਏਗਾ ਮੇਰੇ ਜਾਣ ਤੋਂ ਬਾਅਦ ਜਿੱਥੇ ਵੀ ਭਾਰਤ ਵਰਸ਼ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੋਏ ਨੇ, ਕਤਾਰਾਂ ਬੰਨ੍ਹ ਬੰਨ੍ਹ ਕੇ ਆਉਣਗੇ ਲੋਕੀ। ਜਿਹੜੇ ਅੱਜ ਯਾਦ ਨਹੀਂ ਕਰਦੇ, ਬਾਪੂ ਕਹਿਣਗੇ। ਉਹ ਗੱਲ ਸਹੀ ਆ ਕਿ ਅੱਜ ਤੁਸੀਂ ਦੇਖ ਲਓ, ਬਾਬਾ ਸਾਹਿਬ ਨੂੰ ਯਾਦ ਕਰਦੇ ਨੇ, ਦੇਰ ਆਏ ਦਰੁਸਤ ਆਏ, ਪਰ ਚੰਗੀ ਗੱਲ ਹੈ। ਲੇਕਿਨ ਨਰਸ ਤੇ ਮਾਂ ਜਿੰਨਾ ਜਿਹੜਾ ਫਰਕ ਹੈ ਨਾ, ਉਹ ਮਿਟਾ ਕੇ ਆਉਣ। ਅੱਜ ਵੀ ਦੇਸ਼ ਦਾ ਸੰਵਿਧਾਨ ਖਤਰੇ ਵਿੱਚ ਹੈ। ਐਡਵੋਕੇਟ ਸਾਹਿਬ ਬੈਠੇ ਨੇ, ਉਹ ਦੱਸਣਗੇ ਸੰਵਿਧਾਨ ਦੇ ਬਾਰੇ। ਇਸ ਲਈ ਸਾਥੀਓ, ਜਦੋਂ ਬੰਦਾ ਫਿਰ ਬੋਲਦਾ ਤੇ ਫਿਰ ਮਨ ਕਰਦਾ ਵੀ ਆ ਵੀ ਕਹਿ ਲਵਾਂ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਫਿਰ ਕਿਤੇ ਸਮਾਂ ਮਿਲਿਆ, ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਆਓ, ਅੱਜ ਦੇ ਦਿਨ ਤੇ ਜਦੋਂ ਅਸੀਂ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ, 134ਵਾਂ ਜਨਮ ਦਿਹਾੜਾ ਮਨਾ ਰਹੇ ਹਾਂ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਸਾਊਥ ਕੋਰੀਆ ਨੇ ਬਾਬਾ ਸਾਹਿਬ ਦੀ ਜਯੰਤੀ ਮਨਾਈ, ਜਿਹਨੂੰ ਕਹਿੰਦੇ ਬਹੁਤ ਰਾਜਾ ਕਰੂੜ ਹੈ, ਬਹੁਤ ਖਰਾਬ ਮੁਲਕ ਹੈ। ਵਰਲਡ ਦੀ ਕਿਹੜੀ ਕੰਟਰੀ ਹੈ ਜਿੱਥੋਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਉਹਨਾਂ ਨੂੰ ਯਾਦ ਨਹੀਂ ਕਰਦੇ, ਉਹਨਾਂ ਦੀ ਫਿਲਾਸਫੀ ਨੂੰ ਯਾਦ ਨਹੀਂ ਕਰਦੇ? ਇਸ ਲਈ ਸਾਥੀਓ, ਅੱਜ ਅਸੀਂ ਪ੍ਰਣ ਕਰਨਾ ਕਿ ਬਾਬਾ ਸਾਹਿਬ ਅੰਬੇਡਕਰ ਜੀ, ਜਿਹੜਾ ਤੁਸੀਂ ਦੁੱਖੜਾ ਜ਼ਾਹਰ ਕਰਕੇ ਗਏ ਹੋ ਔਰ ਸਾਨੂੰ ਸੁਨੇਹਾ ਦੇ ਕੇ ਗਏ ਹੋ ਕਿ ਅਸੀਂ ਤੁਹਾਡੇ ਸੰਵਿਧਾਨ ਦੀ ਰਾਖੀ ਕਰਾਂਗੇ। ਅਸੀਂ ਇਹ ਵਾਅਦਾ ਕਰਦੇ ਹਾਂ, ਤੁਹਾਡੇ ਨਾਲ ਵਚਨ ਦਿੰਦੇ ਹਾਂ ਕਿ ਤੁਹਾਡੇ ਕਾਫਲੇ ਨੂੰ ਰੁਕਣ ਨਹੀਂ ਦੇਵਾਂਗੇ। ਜਿਹੜੀ 21ਵੀਂ ਸਦੀ ਹੈ, ਉਹ ਸ਼ੁਰੂਆਤ ਹੋ ਚੁੱਕੀ ਹੈ ਅੰਬੇਡਕਰਵਾਦ ਦੀ। ਆਖਰੀ ਸ਼ਬਦਾਂ ਵਿੱਚ, ਆਓ ਸਾਥੀਓ, ਸਾਡੇ ਨਾਲ ਅੱਗੇ ਵੱਧ ਕੇ ਕੰਮ ਕਰੋ। ਜਿਹੜੇ ਅੰਬੇਡਕਰੀ ਸਾਥੀ ਲੱਗੇ ਹੋਏ ਨੇ ਲੰਬੇ ਸਮੇਂ ਤੋਂ, ਬਹਿਲਪੁਰੀ ਜੀ ਲੱਗੇ ਹੋਏ ਨੇ, ਸਾਡੇ ਨਾਲ ਅੱਗੇ ਵੱਧ ਕੇ ਕੰਮ ਕਰੋ। ਕੋਈ ਸੌਖਾ ਨਹੀਂ ਹੈ, ਕਿਉਂਕਿ ਪੈਰ ਪੈਰ ਤੇ ਰੁਕਾਵਟਾਂ ਆਉਂਦੀਆਂ, ਕਈ ਬੁਰਾ ਕਹਿੰਦੇ ਆ। ਸਾਨੂੰ ਤਨਖਾਹ ਮਿਲਦੀ ਹੈ ਜਿਹੜੇ ਸਾਥੀ ਅੰਬੇਡਕਰ ਦਾ ਪ੍ਰਚਾਰ ਕਰਦੇ ਆ? ਨਾ। ਹਜ਼ਾਰਾਂ ਲੱਖਾਂ ਨੌਜਵਾਨ ਤਿਆਰ ਹੋ ਗਏ ਨੇ, ਸਾਥ ਦਈਏ। ਆਓ ਸਾਥੀਓ, ਸਾਡੇ ਨਾਲ ਅੱਗੇ ਵੱਧ ਕੇ ਕੰਮ ਕਰੋ। ਜੇ ਸਾਡੇ ਨਾਲ ਅੱਗੇ ਵੱਧ ਕੇ ਕੰਮ ਨਹੀਂ ਕਰ ਸਕਦੇ, ਸਾਡੇ ਵਿਚਾਰਾਂ ਨਾਲ ਸਹਿਮਤੀ ਰੱਖੋ। ਜੇ ਵਿਚਾਰਾਂ ਨਾਲ ਸਹਿਮਤੀ ਰੱਖਣ ਜੋਗੇ ਨਹੀਂ, ਦੁਸ਼ਮਣਾਂ ਦੇ ਹੱਥ ਟੋਕੇ ਬਣ ਕੇ ਵਿਰੋਧ ਨਾ ਕਰੋ। ਜੇ ਵਿਰੋਧ ਕਰੋਗੇ, ਅਸੀਂ ਠੁੱਡੇ ਮਾਰ ਕੇ ਅੱਗੇ ਲੰਘ ਜਾਵਾਂਗੇ, ਲੇਕਿਨ 21ਵੀਂ ਸਦੀ ਅੰਬੇਡਕਰ ਨੂੰ ਹੋਏਗੀ। ਜੈ ਭੀਮ, ਜੈ ਭਾਰਤ।
ਹੈਲੋ, ਇਹ ਸਨ ਜੀ।